ਹਾਂ, ਅੱਜ ਤੱਕ
ਦੇਖੋ, ਮੈਨੂੰ ਇਹ ਲੱਗ ਰਿਹਾ ਵਾ ਕਿ ਜੋ ਮੈਂ ਜਦੋਜਹਿਦ ਕੀਤੀ ਕਾਫੀ ਅਰਸੇ ਤੋਂ ਪੰਜਾਬ ਦੇ ਵੱਖ-ਵੱਖ ਮੁੱਦਿਆਂ ਤੇ, ਪੰਜਾਬ ਦੇ ਵੱਖ-ਵੱਖ ਵਰਗਾਂ ਦੇ ਲੋਕਾਂ ਦੇ ਵਾਸਤੇ, ਉਹਦਾ ਜਿਹੜਾ ਸਮਝ ਲਓ ਕਿ ਸੂਦ ਸਮੇਤ ਜਿਹੜਾ ਮੇਰੀ ਵਾਪਸੀ ਕੀਤੀ ਜਾ ਰਹੀ ਆ ਪੰਜਾਬ ਅ, ਸੰਗਰੂਰ ਦੇ ਵੋਟਰ ਵੱਲੋਂ। ਸਾਰੇ ਵਰਗਾਂ ਦੇ ਲੋਕ, ਸਾਰੀਆਂ ਪਾਰਟੀਆਂ ਦੇ ਲੋਕ ਇਸ ਇਲੈਕਸ਼ਨ ਵਿੱਚ ਹਿੱਸਾ ਪਾਉਣਾ ਚਾਹੁੰਦੇ ਨੇ। ਅਕਾਲੀ ਦਲ ਦੇ ਵਰਕਰਸ ਮੈਨੂੰ ਬਹੁਤ ਜ਼ਿਆਦਾ ਪਿਆਰ ਕਰਦੇ ਨੇ। ਆਮ ਆਦਮੀ ਪਾਰਟੀ ਦੇ ਜਿਹੜੇ ਜਜ਼ਬਾਤੀ ਵਰਕਰ ਨੇ, ਜਿਹੜੇ ਅਸਲ ਇਨਕਲਾਬੀ ਨੇ, ਉਹ ਸਾਰੇ ਸਮਰਥਨ ਦੇਣ ਦਾ ਪ੍ਰੋਮਿਸ ਕਰਦੇ। ਔਰ ਮੇਰੀ ਆਪਣੀ ਪਾਰਟੀ ਕਾਂਗਰਸ, ਇਹਦਾ ਕੇਡਰ ਪੱਬਾਂ ਭਾਰ ਹੋ ਕੇ ਬਹੁਤ ਮਜ਼ਬੂਤੀ ਦੇ ਨਾਲ ਮੇਰੀ ਮੁਹਿੰਮ ਵਿੱਚ ਲੱਗਿਆ। ਸੋ ਮੈਂ ਕਾਫੀ ਦਾਅਵੇ ਨਾਲ ਕਹਿ ਸਕਦਾ ਕਿ ਅ, ਸਾਰੇ ਪਾਸਿਓਂ ਬਹੁਤ ਅੱਛੀ ਹਵਾ ਔਰ ਬ- ਬੜੀ ਅੱਛੀ ਫਿਜ਼ਾ ਆ ਰਹੀ।
ਤੁਸੀਂ ਮਾਈਕ ਤੇ ਬੋਲਦੇ ਹੋਏ ਕਹਿ ਰਹੇ ਸੀ ਕਿ ਅ, ਜਿਹੜਾ ਅਸਤੀਫਾ ਦਿੱਤਾ ਦਲਵੀਰ ਸਿੰਘ ਗੋਲਡੀ ਨੇ, ਉਹ ਈਡੀ ਦੀ ਤਿਤਲੀ ਬਣਨ ਜਾ ਰਿਹਾ। ਕੀ ਉਹ ਮਾਮਲਾ ਕੀ ਹੈ?
ਮੈਂ ਦੇਖੋ, ਮੈਂ ਗੋਲਡੀ ਸਾ- ਉਹਨੂੰ ਮੈਂ ਆਪਣੇ ਬੱਚਿਆਂ ਵਾਂਗੂ ਟਰੀਟ ਕੀਤਾ ਸੀ ਜੀ। ਔਰ ਜਦੋਂ ਗੋਲਡੀ ਅਸੈਂਬਲੀ ਦੀ ਇਲੈਕਸ਼ਨ ਲੜ ਰਿਹਾ ਸੀ ਦੋ ਹਜ਼ਾਰ ਬਾਈ ਦੀ, ਹਾਲਾਂਕਿ ਮੈਂ ਜੇਲ੍ਹ ਚੋਂ ਵਾਪਸ ਆਇਆ ਸੀ, ਮੇਰੇ ਆਪਣੇ ਕੈਂਪੇਨ ਵਿੱਚ ਵੱਧ ਤੋਂ ਵੱਧ ਪੰਦਰਾਂ ਦਿਨ ਦਾ ਟਾਈਮ ਸੀ, ਪਰ ਇਹਨੇ ਮੈਨੂੰ ਕਿਹਾ ਕਿ ਖਹਿਰਾ ਸਾਹਿਬ, ਤੁਸੀਂ ਮੇਰੇ ਕੈਂਪੇਨ ਵਿੱਚ ਜ਼ਰੂਰ ਆ। ਮੈਂ ਦੋ ਦਿਨ ਇਸ ਗੋਲਡੀ ਵਾਸਤੇ ਲਾਏ। ਔਰ ਜਦੋਂ ਹੁਣ ਮੈਂ ਨਾਮਜ਼ਦ ਹੋਇਆ, ਇਹਨੇ ਆਪਣੇ ਘਰੋਂ ਮੇਰਾ ਕੈਂਪੇਨ ਚਲਾਇਆ, ਫਿਰ ਮੈਨੂੰ ਇੱਕ ਦਿਨ ਪ- ਅ, ਦੁਬਾਰਾ ਫਿਰ ਆਪਣੇ ਘਰ ਸੱਦਿਆ, ਸਾਰੇ ਕਾਉਂਸਲਰਸ ਦੇ ਸਾਰੇ ਸਰਪੰਚਾਂ ਨਾਲ ਮੀਟਿੰਗ ਕਰਾਈ। ਸੋ ਇਸ ਨੂੰ ਮੈਂ ਕਹੂੰਗਾ ਕਿ ਵਿਸ਼ਵਾਸਘਾਤ ਹੈ। ਮੈਨੂੰ ਉਮੀਦ ਨਹੀਂ ਸੀ ਕਿ ਗੋਲਡੀ ਵਰਗਾ ਇੱਕ ਚੰਗਾ ਪੜ੍ਹਿਆ ਲਿਖਿਆ ਇਨਸਾਨ ਉਹ ਸਾਡੇ ਨਾਲ ਵਿਸ਼ਵਾਸਘਾਤ ਕਰੇਗਾ। ਪਰ ਔਰ ਨਾਲ ਇਹ ਵਿਸ਼ਵਾਸਘਾਤ ਦੀ ਇਸ ਕਰਕੇ ਵੀ ਖਬਰ ਆ ਰਹੀ ਹੈ ਕਿ ਉਹਦੀਆਂ ਤਿੰਨ ਵਿਜੀਲੈਂਸ ਇਨਕੁਆਇਰੀਆਂ ਭਗਵੰਤ ਮਾਨ ਦੀ ਸਰਕਾਰ ਕਰ ਰਹੀ ਸੀ, ਤਾਂ ਕਿਤੇ ਨਾ ਕਿਤੇ ਮੈਨੂੰ ਲੱਗਦਾ ਕਿ ਉਹਨਾਂ ਨੇ ਬਾਂਹ ਮਰੋੜ ਕੇ, ਜਿੱਦਾਂ ਚੱਬੇਵਾਲ ਨੂੰ ਲੈ ਕੇ ਬਾਂਹ ਮਰੋੜ ਕੇ ਇੱਦਾਂ ਲੈ ਕੇ ਗਏ ਨੇ। ਪਰੰਤੂ ਸਾਡਾ ਕੇਡਰ ਜਿਹੜਾ ਕਾਂਗਰਸ ਦਾ ਧੂਰੀ ਵਿੱਚ ਬਰਕਰਾਰ ਰਹੇਗਾ ਔਰ ਅਸੀਂ ਧੂਰੀ ਵਿੱਚੋਂ ਵੀ ਡੈਫੀਨਿਟਲੀ ਆਪਣਾ ਜਿਹੜਾ ਹੈਗਾ ਵੱਡਾ ਹਿੱਸਾ ਵੋਟ ਲੈ ਕੇ ਜਿੱਤਾਂਗੇ। ਇਹ ਜਿਹੜੇ ਮਸਲੇ ਨੇ ਨਾ, ਜਦੋਂ ਉਹਨਾਂ ਦੇ ਖਿਲਾਫ, ਮੇਰੇ ਖਿਲਾਫ, ਉਹਨਾਂ ਕੋਲ ਮੇਰੇ ਖਿਲਾਫ ਕੁਝ ਕਹਿਣ ਨੂੰ ਨਹੀਂ ਗਾ, ਇਹ ਬੇਬੁਨਿਆਦ ਬੇਤੁਕੇ ਮੁੱਦੇ ਚੱਕਦੇ ਨੇ। ਉਹਨੂੰ ਮੈਂ ਕਾਊਂਟਰ ਕੁਐਸਚਨ ਕਰਦਾ ਕਿ ਤੂੰ ਮਿਨਿਸਟਰ ਰਿਹਾ ਵਾ, ਤੂੰ ਪਿਛਲੇ ਦੋ ਸਾਲ ਵਿੱਚ ਦੱਸ ਕਿ ਕਿਹੜਾ ਮੁੱਦਾ ਚੁੱਕਿਆ ਪੰਜਾਬ ਦਾ? ਸਾਡੇ ਕਿਸਾਨ ਕੁੱਟੇ ਗਏ, ਤੂੰ ਚੁੱਪ ਰਿਹਾ। ਸ਼ੁਭਕਰਨ ਦੀ ਦਾ ਕਤਲ ਹੋ ਗਿਆ, ਤੂੰ ਚੁੱਪ ਰਿਹਾ। ਸਿੱਧੂ ਮੂਸੇਵਾਲਾ ਇੱਕ ਹੋਣਹਾਰ ਕਲਾਕਾਰ ਮਾਰਤਾ, ਤੂੰ ਚੁੱਪ ਰਿਹਾ। ਸਾਡੇ ਐਨਐਸਏ ਲਾ ਕੇ ਨੌਜਵਾਨਾਂ ਨੂੰ ਡਿਬਰੂਗੜ੍ਹ ਜੇਲ੍ਹ 'ਚ ਭੇਜਤਾ, ਤੂੰ ਚੁੱਪ ਰਿਹਾ। ਪੱਚੀ ਬੰਦੇ ਸ਼ਰਾਬ ਦੇ ਨਾਲ ਤੇਰੇ ਆਪਣੇ ਜ਼ਿਲ੍ਹੇ ਦੇ ਵਿੱਚ ਸੰਗਰੂਰ 'ਚ ਉਹਨਾਂ ਨੂੰ ਉਹ ਉਹਨਾਂ ਦੀ ਮੌਤ ਹੋ ਗਈ, ਤੂੰ ਚੁੱਪ ਰਿਹਾ। ਤੂੰ ਮੈਨੂੰ ਦੱਸੇ ਕਿ ਕਿਹੜੇ ਮੁੱਦੇ ਤੇ ਬੋਲਿਆ ਵਾ? ਇਹਦੇ ਮੁਕਾਬਲੇ ਤੇ ਮੈਂ ਹਰ ਮੁੱਦੇ ਤੇ ਬੋਲਿਆ ਵਾ। ਔਰ ਮੈਂ ਇਹਨੂੰ ਕਹੂੰਗਾ, ਮੈਂ ਇਹਨੂੰ ਬੰਧੂਆ ਮਜ਼ਦੂਰ ਕਰਾਰ ਦੂੰ। ਇਹ ਸਿਰਫ ਉਦੋਂ ਬੋਲਦੇ ਜਿੱਦਣ ਕੇਜਰੀਵਾਲ ਚੱਕਿਆ ਗਿਆ ਇਹਨਾਂ ਦੇ। ਔਰ ਦੂਜੀ ਗੱਲ ਕਿ ਇਹਨੂੰ ਬਰਨਾਲੇ ਤੋਂ ਬਾਹਰ ਨਹੀਂ ਕੋਈ ਜਾਣਦਾ। ਇਹਨੂੰ ਕਹੋ ਮਾਝੇ 'ਚ ਮੇਰੇ ਨਾਲ ਚੱਲੇ ਤੇ ਉੱਥੇ ਸਾਦੇ ਸ਼ਬ- ਸਾਦੇ ਲਿਬਾਸ ਵਿੱਚ ਮੇਰੇ ਨਾਲ ਖੜ ਜੇ, ਮੈਨੂੰ ਤਾਂ ਫਿਰ ਵੀ ਲੋਕ ਪਛਾਣ ਲੈਣਗੇ, ਲੇਕਿਨ ਇਸ ਨੂੰ ਪਤਾ ਨਹੀਂ ਲੱਗੂਗਾ ਕਿ ਪੰਜਾਬ ਦਾ ਵੀ ਹੈ ਕਿ ਗੈ- ਕਿ ਪ- ਪੰਜਾਬ ਤੋਂ ਗੈਰ ਪੰਜਾਬੀ ਲੈ ਕੇ। ਇੰਨੀ ਇਹਦੀ ਅ, ਜਿਹੜੀ ਸੀਗੀ ਵਰਕਿੰਗ ਸਟਾਈਲ ਕਮਜ਼ੋਰ ਹੈ। ਦੂਸਰਾ, ਭਗਵੰਤ ਮਾਨ ਨੇ ਜਾਂ ਇਹਦੀ ਸਰਕਾਰ ਨੇ ਇਹਦੇ ਕੋਲ ਮੈਨੂੰ ਲੱਗਦਾ ਪੰਜ ਸੱਤ ਡਿਪਾਰਟਮੈਂਟ ਵਾਪਸ ਲੈ ਲਏ ਨੇ। ਸੋ ਜਿਹੜਾ ਮਿਨਿਸਟਰ ਆਪਣੇ ਪਰਫਾਰਮੈਂਸ ਪਰਫਾਰਮੈਂਸ ਵਿੱਚ ਫੇਲ ਆ, ਇੱਕ ਨਿਖੇਧ ਸਾਬਤ ਹੋ ਗਿਆ, ਮਹਿਕਮੇ ਨਹੀਂ ਚਲਾ ਸਕਿਆ, ਉਹ ਪਾਰਲੀਮੈਂਟ ਵਿੱਚ ਲੋਕਾਂ ਦੇ ਮੁੱਦੇ ਕੀ ਚੱਕੇ? ਔਰ ਮੈਂ ਇਹਨੂੰ ਚੁਣੌਤੀ ਦਿੰਦਾ ਕਿ ਤੂੰ ਆਪਣੇ ਮਹਿਕਮਾ, ਤੇਰੇ ਕੋਲ ਇੱਕੋ ਹੀ ਆ, ਟਾਵੀਂ ਟੱਲੀ ਫਾਈਲ ਆਉਂਦੀ ਆ, ਤੂੰ ਮੈਨੂੰ ਸਪੋਰਟਸ ਮਹਿਕਮੇ ਦੇ ਦਸ ਉਪਲਬਧੀਆਂ ਗਿਣਾ ਦੇ ਤੇ ਮੈਂ ਮੰਨ ਜੂੰਗਾ ਤੈਨੂੰ। ਆ ਤੁਹਾਡੇ ਸਾਹਮਣੇ ਇਕੱਠ ਹੋਇਆ, ਇਹ ਦੇਖ ਲਓ।
ਮਤਲਬ ਕਿਸ ਤਰ੍ਹਾਂ ਵੋਟ?
ਸੋ ਮੈਨੂੰ ਕੀ ਵੋਟ ਪੈਣੀ ਆ? ਮੈਨੂੰ ਆਫ ਕੋਰਸ ਕਾਂਗਰਸ, ਜਿੱਦਾਂ ਮੈਂ ਕਿਹਾ ਕਿ ਕੇਡਰ ਬਹੁਤ ਉੱਭਰ ਕੇ ਪਾ ਰਿਹਾ, ਮੈਨੂੰ ਆਰਗੈਨਿਕਲੀ ਆਪ ਮੁਹਾਰੇ ਲੋਕਾਂ ਨੇ ਮੇਰੇ ਕੀਤੇ ਹੋਏ ਕੰਮਾਂ ਦੀ ਵੋਟ ਪਾਉਣੀ। ਇਹ ਸ਼ਾਇਦ ਤੁਹਾਨੂੰ ਪਤਾ ਨਹੀਂ ਲੱਗਣਾ ਕਿ ਕੌਣ ਕੌਣ ਵੋਟ ਪਾ ਰਿਹਾ, ਇਹ ਉਦੋਂ ਹੀ ਪਤਾ ਲੱਗਣਾ ਜਦੋਂ ਚਾਰ ਤਰੀਕ ਨੂੰ ਰਿਜ਼ਲਟ ਆਉਣਾ।